ਆਪਾਂ ਇਹ rajma ਦੀਆਂ ਦੋ ਕੌਲੀਆਂ ਚਾਰ ਪੰਜ ਘੰਟੇ ਪਹਿਲਾਂ ਧੋ ਸਮਾਰ ਕੇ ਭਿਉਂ ਦਿੱਤੀਆਂ ਸੀਗੀਆਂ ਤੇ ਹੁਣ ਆਪਾਂ ਇਹਨੂੰ ਉਬਾਲ ਲਵਾਂਗੇ। ਕੁੱਕਰ ਦੇ ਵਿੱਚ ਤੇਲ ਪਾਤਾ ਜੀ ਤੇ ਆਪਾਂ ਇਹਦੇ ਵਿੱਚ ਤੇਜ ਪੱਤਾ ਪਾਵਾਂਗੇ, ਲੌਂਗ ਪਾਵਾਂਗੇ, ਇਲਾਇਚੀ ਵੱਡੀ ਤੇ ਕਾਲੀਆਂ ਮਿਰਚਾਂ ਪਾਵਾਂਗੇ। ਗਰਮ ਹੋਣ ਤੇ ਆਪਾਂ ਇਹਦੇ ਵਿੱਚ rajma ਜੋ ਭਿਉਂ ਕੇ ਰੱਖੇ ਨੇ ਉਹ ਆਪਾਂ ਐਡ ਕਰ ਦੇਣੇ ਨੇ। ਤੇ ਆਪਾਂ ਅੱਧਾ ਕੁ ਚਮਚਾ ਲੂਣ ਦਾ ਪਾ ਲਵਾਂਗੇ ਪਹਿਲਾਂ, ਬਾਕੀ ਲੂਣ ਆਪਾਂ ਬਾਅਦ ਦੇ ਵਿੱਚੋਂ ਪਾਵਾਂਗੇ। ਤੇ rajma ਦੇ ਵਿੱਚ ਪਾਣੀ ਉਨਾ ਕੁ ਪਾਵਾਂਗੇ ਜਿੰਨੇ ਚਿਰ ਵਿੱਚ ਭਿੱਜ ਜਾਣ, ਕਿਉਂਕਿ ਜਲਦੀ ਸੌਫਟ ਹੋ ਜਾਂਦੇ ਨੇ। ਆਪਾਂ ਬਾਹਲਾ ਨਹੀਂ ਪਾਣੀ ਪਾਉਣਾ ਹੈਗਾ। ਇੱਕ ਸੀਟੀ ਫੁੱਲ ਤੇ ਲਵਾਵਾਂਗੇ ਤੇ ਦੂਜੀਆਂ ਆਪਾਂ ਲੋ ਫਲੇਮ ਤੇ ਲਵਾਵਾਂਗੇ, ਪੰਦਰਾਂ ਮਿੰਟ ਬਣਾਵਾਂਗੇ। ਉਹਨੇ ਆਪਾਂ ਮਸਾਲਾ ਚੌਪ ਕਰ ਲੈਣਾ, ਦੋ ਪਿਆਜ਼ ਤੇ ਲਸਣ ਅਦਰਕ, ਤੇ ਇੱਧਰ ਆਪਾਂ ਟਮਾਟਰ ਵੀ ਦੋ ਵੱਡੇ ਸਾਈਜ਼ ਦੇ ਲੈ ਕੇ ਚੌਪ ਕਰ ਲਏ। ਤੇ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਆਪਾਂ ਫਰਾਈ ਪੈਨ ਦੇ ਵਿੱਚ ਤੇਲ ਪਾਇਆ ਤੇ ਫਿਰ ਜੀਰਾ ਪਾ ਲਿਆ ਵਿੱਚ। ਫਿਰ ਆਪਾਂ ਲਸਣ ਪਿਆਜ਼ ਕੱਟਿਆ ਹੋਇਆ ਸੀ ਜੋ ਆਪਣਾ ਚੌਪ ਕੀਤਾ ਹੋਇਆ, ਉਹਨੂੰ ਭੁੰਨ ਲਵਾਂਗੇ। ਉਹਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰਕੇ ਫਿਰ ਆਪਾਂ ਇਹਦੇ ਵਿੱਚ ਕਰਾਂਗੇ ਜੀ ਜੋ ਵੀ ਮਸਾਲੇ ਆਪਣੇ ਐਡ ਕਰ ਦੇਵਾਂਗੇ। ਐਂ ਹਿਲਾਉਂਦੇ ਜਾਂਦੇ ਹੋਏ ਇਹਨੂੰ ਭੁੰਨ ਲਵੋ। ਤੇ ਹੁਣ ਦੇਖੋ ਆਪਣਾ ਮਸਾਲਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ, ਹਲਦੀ ਪਾਊਡਰ ਐਡ ਕਰਾਂਗੇ। ਆਹ ਲਓ ਜੀ, ਆਪਾਂ ਹਲਦੀ ਪਾਊਡਰ ਐਡ ਕਰਤਾ ਇੱਕ ਚਮਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਵੇਂ ਵੀ ਆਪਾਂ ਇਹਦੇ ਵਿੱਚ ਟਮਾਟਰ ਜੋ ਆਪਾਂ ਰੱਖਿਆ ਹੋਇਆ ਚੌਪ ਕਰਕੇ ਉਹਨੂੰ ਐਡ ਕਰ ਦੇਵਾਂਗੇ। ਹਰੀ ਮਿਰਚ ਰੱਖੀ ਹੋਈ ਹੈ ਜੀ, ਕੁੱਟੀ ਹੋਈ ਹਰੀ ਮਿਰਚ, ਉਹ ਐਡ ਕਰ ਦੇਵਾਂਗੇ। ਅੱਧਾ ਚਮਚਾ ਨਮਕ ਦਾ ਐਡ ਕਰਾਂਗੇ, ਜੋ ਆਪਾਂ ਪਹਿਲਾਂ ਵੀ ਪਾਤਾ ਸੀਗਾ, ਇਸ ਲਈ ਅੱਧਾ ਹੀ ਹੁਣ ਪਾਵਾਂਗੇ। ਆਪਦੇ ਸਵਾਦ ਅਨੁਸਾਰ ਨਮਕ ਮਿਰਚ ਐਡ ਕਰੋ ਜੀ। ਤੇ ਹੁਣ ਆਪਣਾ ਮਸਾਲਾ ਦੇਖ ਲਓ ਬਣ ਕੇ ਰੈਡੀ ਆ, ਕਿੰਨਾ ਸੋਹਣਾ ਕਲਰ ਆਇਆ, ਘਿਓ ਛੱਡ ਦਿੱਤਾ ਮਸਾਲੇ ਨੇ। ਇਹ ਲੱਗਦਾ ਹੁਣ ਚੰਗੀ ਤਰ੍ਹਾਂ ਭੁੰਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ rajma ਵੀ ਆਪਣੇ ਹੋ ਗਏ ਸੌਫਟ ਹੋ ਗਏ, ਆਪਾਂ ਹੁਣ ਉਹ ਐਡ ਕਰ ਦੇਵਾਂਗੇ। ਜਿਹੜਾ ਪਾਣੀ rajma ਦਾ ਉਹ ਵੀ ਆਪਾਂ ਵਿੱਚੋਂ ਐਡ ਕਰ ਦੇਵਾਂਗੇ, ਕਿਉਂਕਿ ਆਪਾਂ rajma ਪਹਿਲਾਂ ਐਨ ਪੂਰੇ ਕਲੀਨ ਕਰਕੇ ਧੋ ਸਮਾਰ ਕੇ ਉਬਾਲੇ ਨੇ। ਗਰਮ ਮਸਾਲਾ ਐਡ ਕਰਤਾ ਜੀ ਆਪਾਂ। ਦੇਖੋ ਆਪਣੀ ਸਬਜ਼ੀ rajma ਦੀ ਬਹੁਤ ਸੋਹਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਵੀਡੀਓ ਦੇਖਣ ਵਾਸਤੇ ਧੰਨਵਾਦ।